ਕਰਤਾਰ ਚੀਮੇ ਦੇ ਬਾਰ 'ਚ ਵੀ ਧਰਨਾ ਲੱਗੂ ਤੇ ਗੁੱਗੂ ਗਿੱਲ ਦੇ ਬਾਰ 'ਚ ਵੀ ਧਰਨਾ ਲੱਗੂ।
ਹੁਣ ਸੌਰੀ ਵੀ ਬੋਲਦੇ ਆ ਕਿ ਪੈਸੇ ਨਾ ਵਾਪਿਸ ਕਰੋ।
ਕੋਈ ਨਾ, ਸਹੁਰਿਆਂ ਨੂੰ ਤੇਰੇ ਨੂੰ ਮੈਂ ਕਹਦੂੰ, ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ।
ਬਾਈ ਮੈਂ ਤਾਂ ਲੋਨ ਲੈ ਕੇ ਭਰੇ ਸੀ ਬੇਟਾ।
ਕੁਛ ਆਪਾਂ ਮੈਂ ਕੁਲਵਿੰਦਰ ਬਿੱਲੂ ਨੂੰ ਫੋਨ ਲਾਉਣਾ। ਐਡਾ ਤੂੰ ਕਿੱਡਾ ਕੁ ਵੱਡਾ ਮਰਦਾਂ, ਤੂੰ ਕੁੜੀਆਂ ਦੇ ਬਾਉਂਸਰ ਬੁਲਾਉਣ, ਘਰਾਂ ਦੇ ਘਰਾਂ ਨੇ ਖਰਾਬ ਕਰਤੇ ਨੇ।
ਰੋਣਾ ਬਾਈ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਾਰੇ ਰਲ ਮਿਲ।
ਗੁੱਗੂ ਗਿੱਲ ਸਾਹਿਬ, ਮੇਰੀ ਬੇਨਤੀ ਆ, ਮੈਂ ਤੁਹਾਡੇ ਸਤਿਕਾਰ ਕਰਦਾ, ਤੁਸੀਂ ਪੰਜਾਬੀ ਐਕਟਰ ਹੋ, ਜਿਨ੍ਹਾਂ ਦਾ ਮਸਲਾ ਨਹੀਂ ਹੱਲ ਹੋਇਆ ਤਾਂ ਧਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬਾਰ 'ਚ ਹੋਊਗਾ। ਆਹ ਦੇਖੋ, ਇਹਨਾਂ ਦਾ ਪਾਸਪੋਰਟ ਰੱਖੀ ਖੜੇ ਨੇਗੇ। ਉਹ ਪਾਸਪੋਰਟ ਕਿਹਦਾ ਰੱਖਿਆ ਹੋਇਆ ਬਾਈ? ਪਾਸਪੋਰਟ ਸਕਾਈ ਵਰਲਡ ਕੋਲ ਹੈ। ਗੁੱਗੂ ਗਿੱਲ ਸਾਹਿਬ, ਧਿਆਨ ਨਾਲ ਗੱਲ ਸੁਣ ਲਿਓ, ਤੁਸੀਂ ਸਕਾਈ ਵਰਲਡ ਦੀ ਐ ਜਾਂ ਹੱਥ ਕਰਕੇ ਮਸ਼ਹੂਰੀ ਕਰੀ ਆ ਨਾ, ਆਉਣ ਵਾਲੇ ਦਿਨਾਂ ਵਿੱਚ ਧਰਨਾ ਤੁਹਾਡੇ ਬਾਰ 'ਚ ਹੋਊਗਾ। ਨਹੀਂ ਇਹਨਾਂ ਦਾ ਪਾਸਪੋਰਟ ਦਵਾਓ ਤੇ ਇਹਨਾਂ ਦੀ ਫੀਸ ਦਵਾਓ। ਜਿੰਨੇ ਐਕਟਰ ਸਿੰਗਰ ਮਸ਼ਹੂਰੀ ਇਸ ਚੀਜ਼ ਦੀ ਕਰ ਰਹੇ ਨੇ, ਕਿਉਂਕਿ ਮੈਂ ਪੰਜਾਬ ਦੇ ਵਿੱਚ ਮਾਫੀਆ ਦੀ ਜੜ ਪੱਟ ਕੇ ਹਟਣੀ ਆ, ਸਾਡਾ ਪੰਜਾਬ ਬਰਬਾਦ ਕਰਕੇ ਰੱਖਤਾ। ਹਾਂ ਕੁੜੀਏ, ਦੱਸੋ।
ਵੀਰੇ, ਸਤਵੰਜਾ ਲੱਖ ਸੀ, ਇੱਕੀ ਲੱਖ ਉਹਨਾਂ ਨੇ ਵਾਪਸ ਕਰਤਾ ਉਹ ਜਿਹੜਾ ਅਸੀਂ ਜਲੂਸ ਕੱਢਦੇ ਰਹੇ ਹਾਂ।
ਹਾਂ
ਪਰ ਹੁਣ ਉਹ ਆਫਿਸ ਬੰਦ ਕਰਤਾ, ਇੱਕ ਸੌ ਛਿਆਨਵੇਂ ਤਿੰਨ ਸੌ ਪੈਂਹਠ ਵਾਲਾ ਖੁੱਲ੍ਹਾ ਹੈ।
ਵੀਰੇ, ਗੁਰਵਿੰਦਰ ਗੁਰੀ ਦਾ ਵਾ।
ਅੱਛਾ, ਲੈ ਦੱਸ ਬਈ, ਆ ਜਾ, ਦੇ ਜਵਾਬ ਕਰਾਂ।
ਕਰਤਾਰ ਚੀਮਾ ਐਡ ਦਿੰਦਾ।
ਹੁਣ ਕੀ ਕਰਤਾਰ ਚੀਮਾ ਇਹ ਗੱਲ ਨੂੰ ਜਾ ਕੇ ਕਹੂਗਾ ਵੀ ਐਡ ਦਿੰਦਾ ਸੀਗਾ? ਕੀ ਜਾ ਕੇ ਇਸ ਮੈਂ ਵੀਹ ਕਲਾਕਾਰਾਂ ਨੂੰ ਇਸ ਗੱਲ ਨੂੰ ਕਿਹਾ, ਕੀ ਕਰਤਾਰ ਚੀਮਾ ਦਬਾਵੇਂਗਾ ਹੁਣ ਭਰਾਵਾ ਪੈਸੇ? ਦੱਸ। ਵੈਸੇ ਤੇਰੇ ਫੋਨ ਆਏ ਸੀਗੇ ਮੈਨੂੰ ਕਈ ਬੰਦਿਆਂ ਨੇ, ਅਗੇ ਤੂੰ ਤਾਂ ਨੌ ਕਿਲੋ, ਇਹਨਾਂ ਨੂੰ ਪੈਸੇ ਤਾਂ ਵਾਪਸ ਕਰਵਾ ਦੇ ਬਾਈ ਬਣ ਕੇ ਯਾਰ। ਮੈਂ ਵੀ ਤਾਂ ਮੱਥਾ ਲਾਈ ਖੜਾ ਸਰਕਾਰਾਂ ਨਾਲ, ਮੇਰਾ ਵੀਰ ਬਣ ਕੇ ਇੰਨਾ ਕੁ ਤਾਂ ਕੰਮ ਕਰਦੇ, ਮੇਰਾ ਕਿਹੜਾ ਕੋਈ ਨਿੱਜੀ ਕੰਮ ਹੈ? ਤੂੰ ਕਹਿ ਦੇ ਯਾਰ, ਆਹ ਨਿਆਣੀਆਂ ਕੁੜੀਆਂ ਨੇ ਗਿਆ, ਆਹ ਕੁੜੀਆਂ ਕਿਹਦੇ ਧੀਆਂ ਨੇ ਗਿਆ। ਕਿੰਨੇ ਲੱਖ ਰੁਪਏ ਤੁਹਾਡਾ?
ਸਤਵੰਜਾ ਲੱਖ, ਚਾਰ ਫਾਈਲਾਂ।
ਸਤਵੰਜਾ ਲੱਖ ਰੁਪਇਆ ਦਬਾ ਦੇ ਬਾਈ ਬਣ ਕੇ। ਕਰਤਾਰ ਜੀ, ਮੈਂ ਐ ਕਿਉਂ ਕਰਦਾ ਯਾਰ? ਤਾਂ ਮਸ਼ਹੂਰੀ ਕੀਤੀ ਅਕਸਰ ਨੂੰ ਕਹਿ ਤਾਂ ਸਕਦਾ ਨਾ ਬਾਈ ਬਣ ਕੇ ਯਾਰ, ਐਡੀ ਕਿੱਡੀ ਕੁ ਵੱਡੀ ਗੱਲ ਹੈ, ਤੂੰ ਕਹਿ ਵੀ ਪੈਸਾ ਵਾਪਸ ਮੋੜਾਂਗੇ। ਲੈ ਕਰਤਾਰ ਚੀਮੇ ਦੇ ਤੁਸੀਂ ਕਿੱਥੇ ਰਹਿੰਦਾ ਉਹ, ਉਹਦੇ ਕੱਲ ਨੂੰ ਘਰੇ ਜਾ ਕੇ ਆਇਓ।
ਕਿੱਥੇ ਰਹਿੰਦਾ ਵੀ?
ਕਿੱਥੇ ਉਹ ਹੈ? ਹੈ ਸੁਨਾਮ ਦਾ ਉਹ? ਆ ਆ ਜਾ ਬਾਈ ਇੱਧਰ ਆ, ਉਰੇ ਆ। ਤੂੰ ਨਾ ਕੱਲ ਨੂੰ ਕੀ ਕਰਨਾ, ਮੇਰੀ ਗੱਲ ਸੁਣ ਇੱਕ ਮਿੰਟ ਕੁੜੀਓ, ਤੁਹਾਡਾ ਮਸਲਾ ਹੱਲ ਨਹੀਂ ਹੋਊਗਾ।
ਮੈਂ ਉਹਦੇ ਘਰੇ ਲੈ ਚੱਲੂਗਾ ਸਿੱਧਾ ਜੀ।
ਇੱਕ ਵਾਰੀ ਕਰਤਾਰ ਚੀਮੇ ਦੇ ਘਰੇ ਕੱਲ ਨੂੰ ਜਾ ਕੇ ਆਉਣਾ ਵੀ ਤਾਂ ਭਾਈ ਉਹਨਾਂ ਦੀ ਮਸ਼ਹੂਰੀ ਕੀਤੀ ਸੀਗੀ, ਤੂੰ ਪੈਸੇ ਵਾਪਸ ਕਰਵਾ।
ਹਾਂਜੀ।
ਕੱਲ ਨੂੰ ਲੈ ਕੇ ਜਾਏਗਾ ਨਾ ਬਾਈ ਬਣ ਕੇ?
ਹਾਂਜੀ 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 ਹਾਂਜੀ।
ਮੇਰੀ ਗੱਲ ਸੁਣ ਭਰਾ ਬਣ ਕੇ, ਇਹ ਨੰਬਰ ਲੈ ਲੈ ਇਹਨਾਂ ਦਾ ਕੁੜੀਆਂ ਦਾ,
ਖੰਨੇ ਸਾਹਿਬ।
ਠੀਕ ਹੈ, ਠੀਕ ਹੈ।
ਤੇ ਮੈਥੋਂ ਜੇ ਕੋਈ ਤੇ ਮੋਟਰ ਮੋਟਰਸਾਈਕਲ ਦਾ ਤੇਲ ਪਾਣੀ ਦਾ ਖਰਚਾ ਪੰਜ ਚਾਰ ਸੌ ਮੈਥੋਂ ਲੈ ਲਈ।
ਨਾ ਜੀ ਨਾ, ਮੈਂ ਨਾਲ ਨਾਲ ਬਾਗ ਚੱਲੂਗਾ ਜੀ, ਕੋਈ ਚੱਕਰ ਨਹੀਂ।
ਕੱਲ ਨੂੰ ਕੁੜੀਓ ਤੁਸੀਂ ਜਾ ਕੇ ਕਹਿ ਕੇ ਆਉਣਾ ਘਰੇ, ਤਾਂ ਦੇਖੋ ਹੋਣਾ ਨਹੀਂਗਾ ਉਹ ਕਿਤੇ ਵੀ ਹੋਵੇ।
ਹਾਂਜੀ।
ਕੱਲ ਨੂੰ ਉਹਨਾਂ ਦੇ ਘਰੇ ਜਾ ਕੇ ਇਹ ਗੱਲ ਕਹਿ ਕੇ ਆਉਣੀ ਆ ਵੀ ਭਾਈ ਤਾਂ ਮਸ਼ਹੂਰੀ ਕੀਤੀ ਸੀ, ਆ ਪੈਸੇ ਵਾਪਸ ਕਰਵਾ।
ਹਾਂਜੀ ਵੀਰੇ,
ਤੇ ਪੈਸੇ ਐ ਵਾਪਸ ਨਿਕਲਣਗੇ? ਨਹੀਂ ਨਹੀਂ ਪੈਸੇ ਵਾਪਸ ਨਿਕਲਦੇ।
ਵੀਰੇ ਕੱਲ ਵੀ ਅਸੀਂ ਆਫਿਸ ਜਾ ਕੇ ਆਏ ਹਾਂ ਤੇ ਹਨਾ ਕਹਿੰਦੇ ਨਾ ਦੋ ਦਿਨ ਦੇ ਦਿਓ ਸਾਨੂੰ। ਮੈਂ ਕਿਹਾ ਮੈਂ ਕਿਹਾ ਸਾਨੂੰ ਬਾਈ ਨੇ ਕਿਹਾ ਵੀ ਮੇਰੇ ਕੋਲ ਆ
ਨਹੀਂ ਦੋ ਦੋ ਦਿਨ ਕਿਉਂ ਦੇਣੇ ਆ? ਨਾ
ਐਂ ਟਾਈਮ ਟਪਾਉਂਦੇ ਆ ਬਾਈ ਜੀ।
ਜਿਓ।
ਟਾਈਮ ਕੋਈ ਨਹੀਂ ਟਪਾਉਣਾ ਬਾਈ, ਕਿਸੇ ਨੂੰ ਨਹੀਂ ਬਖਸ਼ਣਾ। ਦੱਸਤੀ ਮੈਂ, ਤੁਸੀਂ ਕਰਤਾਰ ਚੀਮੇ ਦੇ ਘਰੇ ਜਾਣਾ, ਉਹਨੇ ਐਡ ਕਰੀ ਆ, ਉਹਨੇ ਮਸ਼ਹੂਰੀ ਕਰੀ ਆ। ਕਰਤਾਰ ਚੀਮੇ ਦੇ ਘਰੇ ਜਾ ਕੇ ਸੁਣ ਲਓ ਮੇਰੀ ਧਿਆਨ ਨਾਲ ਗੱਲ ਕੁੜੀ, ਉਹ ਬੰਦਾ ਲੈ ਕੇ ਜਾਊ ਮੁੰਡਾ। ਜੇ ਮੇਰੀ ਮੇਰੀ ਤੂੰ ਐ ਹਿਸਾਬ ਲਾ ਲੈ, ਜੇ ਕਰਤਾਰ ਚੀਮੇ ਨੂੰ ਤੁਹਾਡੇ ਨਾਲ ਨਾ ਤੁਰਨਾ ਪਤਾ ਮੈਨੂੰ ਕਹੀ। ਇਹ ਹੱਲ ਆ ਇਸ ਚੀਜ਼ ਦਾ।
ਚੰਡੀਗੜ੍ਹ ਤੋਂ ਹੈਗੇ ਨੇ।
ਦੋਨੇ ਇੱਕੋ ਹੀ ਕੇਸ ਹੈ।
ਚੌ- ਕੁਲਵਿੰਦਰ ਬਿੱਲੇ ਨੇ ਵੀ ਇਹਨਾਂ ਦੀ ਐਡ ਕਰੀ ਸੀਗੀ।
ਮਾਈ ਇਮੀਗ੍ਰੇਸ਼ਨ ਸੋਲਿਊਸ਼ਨ ਵਾਲੇ ਆਈ।
ਆ ਲੈ ਬਈ ਕੁਲਵਿੰਦਰ ਬਿੱਲੇ ਆ ਜਾ, ਵਿੱਚ ਹੀ ਕੁਲਵਿੰਦਰ ਬਿੱਲੇ ਨੂੰ ਲਪੇਟੋ।
ਇੱਕ ਰਵਨੀਤ ਨੇ ਕਰੀ ਸੀਗੀ।
ਕੁਲਵਿੰਦਰ ਬਿੱਲਾ ਵੀ ਆ ਗਿਆ, ਆ ਜਾਓ। ਕੁਲਵਿੰਦਰ ਬਿੱਲੇ ਦੇ ਘਰੇ ਚੱਲੋ ਬਾਈ, ਠੀਕ ਆ।
ਬਾਈ ਹੁਣ ਤਾਂ ਬੰਦ ਕਰ ਰੱਖਿਆ ਉਹਨੇ।
ਕੁਲਵਿੰਦਰ ਬਿੱਲਾ ਲੈ ਬਈ, ਕੁਲਵਿੰਦਰ ਬਿੱਲਾ ਫੜ ਲਓ, ਆ ਜਾਓ ਕਰਾਂ।
ਇੱਕ ਰਵਨੀਤ ਨੇ ਕਰੀ ਸੀਗੀ ਇਹਨਾਂ ਦੀ।
ਕੁਲਵਿੰਦਰ ਬਿੱਲਾ ਸਾਹਿਬ, ਇੱਕ ਮਿੰਟ ਇੱਕ ਮਿੰਟ। ਆ ਕੁਲਵਿੰਦਰ ਬਿੱਲੇ ਗੱਲ ਸੁਣ ਬਾਈ, ਤੇ ਕੀ ਨਾਂ ਇਹਦਾ?
Immigration solution.
ਮਾਈ immigration.
ਮਾਈ immigration solution,
Immigration, ਮਾਈ immigration solution.
solution, ਹਾਂਜੀ।
ਹਾਂਜੀ, ਸਤਾਰਾਂ ਚ
ਆਹ ਦੇਖ ਬਾਈ, ਤੂੰ ਫੁੱਲ ਲੈਂਦਾ ਫਿਰਦਾ ਨਾ, ਜਾ ਕੇ ਐਡ ਕਰਕੇ ਆਇਆ ਭਰਾਵਾ।
ਆ ਮੈਡਮ ਆ।
ਇਹ ਪੈਸਿਆਂ ਦਾ ਜ਼ਿੰਮੇਵਾਰ ਕੁਲਵਿੰਦਰ ਬਿੱਲਾ। ਇਹ ਕੁਲਵਿੰਦਰ ਬਿੱਲਾ ਇਮੀਗ੍ਰੇਸ਼ਨ ਨੇ ਬੰਦ ਕਰਕੇ ਭੱਜ ਕੇ ਤੇ ਆਪਣਾ ਫੋਨ ਚੱਕਦੇ ਨਹੀਂ ਹੈਗੇ ਨੇ?
ਫੋਨ ਚੱਕਦੇ ਪਏ ਹੈਗੇ।
ਚੱਕਦੇ
ਚੱਕ ਚੱਕਦੇ ਨਹੀਂ ਫੋਨ?
ਚੱਕਦੇ ਆ ਫੋਨ। ਚੱਕਦੇ ਹੈਗੇ,
ਚੱਕਦੇ ਆ ਫੋਨ?
ਟਾਈਮ ਟਪਾਉਂਦੇ ਆ ਬਾਈ।
ਹਾਂਜੀ।
ਪਤਾ ਲਿਆ, ਫੋਨ ਲਾਓ ਫਿਰ ਇਹਨੂੰ, ਫੋਨ ਲਾਓ, ਫੋਨ ਲਾਓ।
ਫੋਨ ਲਾਇਆ।
ਜੇ ਨਾ ਪੈਸੇ ਵਾਪਸ ਕਰੇ ਤਾਂ ਕੁਲਵਿੰਦਰ ਬਿੱਲੇ ਕੋਲੇ ਬਹੁਤ ਪੈਸੇ ਨੇਗੇ, ਬਹੁਤ ਅਮੀਰ ਬੰਦਾ, ਕੁਲਵਿੰਦਰ ਬਿੱਲੇ ਨੂੰ ਪੈਸੇ ਵਾਪਸ ਕਰਨੇ ਹੀ ਪੈਣਗੇ। ਕੁਲਵਿੰਦਰ ਬਿੱਲੇ ਨੇ ਮਸ਼ਹੂਰੀ ਕਰੀ ਆ ਤੇ ਕੁਲਵਿੰਦਰ ਬਿੱਲਿਆ ਭਾਈ ਜ਼ਿੰਮੇਵਾਰ ਤੂੰ ਆ। ਇਹ ਤੋਂ ਬਾਅਦ ਚੰਡੀਗੜ੍ਹ ਤੇਰੇ ਬਾਰ 'ਚ ਮੈਂ ਧਰਨਾ ਇਹਨਾਂ ਨੂੰ ਆ ਕੇ ਲਾਵਾਂ, ਜਿਨ੍ਹਾਂ ਨੂੰ ਕੁੜੀਆਂ ਨੂੰ ਕਹਾਂਗੇ ਅਸੀਂ ਮਜਬੂਰ ਆ ਯਾਰ, ਤੇਰੇ ਕੋਲੇ ਪੈਸੇ ਨੇ, ਤੂੰ ਐਡ ਕਰੀਏ ਬਾਈ, ਤੂੰ ਪੈਸੇ ਵਾਪਸ ਕਰਵਾ ਦੇ। ਜਿਨ੍ਹਾਂ ਨੇ ਪੈਸੇ ਨਾ ਵਾਪਸ ਕਰੇ ਤਾਂ ਕੁਲਵਿੰਦਰ ਬਿੱਲੇ ਦੇ ਧਰਨ ਬਾਰ 'ਚ ਵੀ ਧਰਨਾ ਲੱਗੂ, ਕੁਲਤਾਰ ਚੀਮੇ ਦੇ ਬਾਰ 'ਚ ਵੀ ਧਰਨਾ ਲੱਗੂ ਤੇ ਗੁੱਗੂ ਗਿੱਲ ਦੇ ਬਾਰ 'ਚ ਵੀ ਧਰਨਾ ਲੱਗੂ। ਜਿਹੜੇ ਇੱਥੇ ਆਏ ਪਏ ਨੇ ਸਾਰਿਆਂ ਦੇ ਬਾਹਰ ਧਰਨੇ ਲੱਗਣਗੇ।
ਬਾਈ ਆਮਨੇ ਨੇ ਫੋਨ ਕੀਤਾ ਸੀ ਬਾਈ, ਇਹਨਾਂ ਨੇ ਲੱਖ ਰੁਪਈਆ ਮੋੜਿਆ।
ਹਾਂ, ਲਿਆ ਵੀ ਲਿਆ ਲਿਆ, ਕੁਲ- ਉਹਨੂੰ ਫੋਨ ਲਾਓ ਇਮੀਗ੍ਰੇਸ਼ਨ ਨੂੰ ਲਾ। ਭਾਨਾ ਸਿੱਧੂ ਬੋਲਦਾ ਬਾਈ।
ਹੈਲੋ।
ਭਾਨਾ ਸਿੱਧੂ ਬੋਲਦਾ ਭੈਣੇ।
ਹਾਂਜੀ ਸਰ।
ਇੱਕ ਨਾ ਤੁਸੀਂ ਆਪ ਆਏ ਨੇਗੇ ਚੰਡੀਗੜ੍ਹ।
ਅਮਿਤੋਜ ਅਮਿਤੋਜ ਸਿੰਘ ਦੇ।
ਹੈਂ? ਅਮਿਤੋਜ।
ਸਿੰਘ।
ਇੱਕ ਲਵਪ੍ਰੀਤ ਕੌਰ।
ਇੱਕ ਲਵਪ੍ਰੀਤ ਕੌਰ ਨੇ ਪੈਸੇ ਲੈਣਾ ਤੁਹਾਡੇ ਤੋਂ, ਕਦੋਂ ਵਾਪਸ ਕਰੋਗੇ?
ਅਮਿਤੋਜ ਸਿੰਘ ਜੀ।
ਲਵਪ੍ਰੀਤ ਕੌਰ।
ਅਮਿਤੋਜ ਸਿੰਘ ਜੀ, ਅਮਿਤੋਜ ਸਿੰਘ ਮੈਡਮ, ਅਮਿਤੋਜ ਸਿੰਘ, ਮੈਂ ਉਹਦੀ ਮਦਰ ਬੋਲਦੀ ਆ।
ਦੋ ਸਾਲ ਹੋ ਗਏ ਜੀ।
ਬਸ ਹੁਣ ਤਾਂ ਹੀ ਕਰ।
ਐਂ ਜੇ ਕਰੀ।
ਖੜ ਜਾ ਖੜ ਜਾ, ਨਹੀਂ ਫਿਰ ਕੁ- ਕੁਲਵਿੰਦਰ ਬਿੱਲਾ ਤਾਂ ਕਿਧਰੇ ਗਏ ਨਹੀਂਗਾ।
ਢਾਈ ਵੀ ਆ ਜਾਂਦੇ ਜਾਂਦੇ ਚੱਲ ਲਵਾ ਦਾਂਗੇ।
ਕਰਤਾ ਜਾ।
ਬਾਈ ਇਹਨਾਂ ਨੇ ਸਾਨੂੰ ਛੇ
ਕੁਲਵਿੰਦਰ ਬਿੱਲ, ਕੁਲਵਿੰਦਰ ਬਿੱਲੇ ਨੂੰ ਨਾਲ ਜਾਣਾ ਪਊਗਾ ਇਮੀਗ੍ਰੇਸ਼ਨ 'ਚ, ਮੈਂ ਵੀ ਗੱਲ ਦੱਸ।
ਟਾਈਮ ਟਪਾਉਂਦੇ ਛੇ।
ਛੇ ਚੈੱਕ ਦਿੱਤੇ ਨੇ, ਚੈੱਕ ਸਾਰੇ ਬਾਉਂਸ ਹੋ ਜਾਂਦੇ ਆ। ਛੇ ਚੈੱਕ ਦੇ ਦਿੰਦੇ, ਫਿਰ ਬਾਉਂਸ ਹੋ ਜਾਂਦੇ ਆ।
ਕੁਲਵਿੰਦਰ ਬਿੱਲੇ ਨੂੰ ਕਹਾਂਗੇ ਲੈ ਕੇ ਜਾ, ਉਹਨੂੰ ਫੋਨ ਲਾਵਾਂਗੇ ਵੀ ਪੈਸੇ ਵਾਪਸ ਕਰਾ।
ਹਾਂਜੀ।
ਹਾਂਜੀ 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 ਬਾਈ, ਚੁੱਪ ਕਰੋ। ਹਾਂਜੀ ਭੈਣੇ, ਕਦੋਂ ਪੈਸੇ ਵਾਪਸ ਕਰਨੇ ਪੈਣੇ ਇਹਨਾਂ ਦੇ?
ਸਰ, ਇੱਕ ਵਾਰ ਮੈਂ ਚੈੱਕ ਕਰ ਲੈਂਦੀ ਹਾਂ।
ਕਰ ਲੈ ਭੈਣੇ, ਕਰ ਲੈ।
ਇਹਨਾਂ ਨੂੰ ਕਾਲ ਬੈਕ ਕਰ।
ਨਹੀਂ ਭੈਣ ਬਣ ਕੇ ਹੁਣੀ ਦੇਖ, ਮੇਰੀ ਗੱਲ ਸੁਣ, ਆ, ਅਸੀਂ ਨਾ ਇੱਥੇ ਮੇਰੇ ਕੋਲੇ ਇਕੱਠ ਬਹੁਤ ਆ, ਮੈਂ ਹੋਰਾਂ ਨੂੰ ਵੀ ਫੋਨ ਲਾਉਣੇ ਆ। ਇੱਕ ਮਿੰਟ ਦੇ ਵਿੱਚ ਦੱਸ ਦੇ ਵੀ ਅਸੀਂ ਇੰਨੀ ਤਰੀਕ ਨੂੰ ਪੈਸੇ ਵਾਪਸ ਕਰਨੇ ਆ। ਨਹੀਂ ਭੈਣ ਬਣ ਕੇ ਕੁਲਵਿੰਦਰ ਬਿੱਲੇ ਨੇ ਤੁਹਾਡੀ ਕਰੀ ਆ ਐਡ, ਮੈਂ ਕੁਲਵਿੰਦਰ ਬਿੱਲੇ ਨੂੰ ਲਾਊ ਫੋਨ, ਨਾਲੇ ਮੈਂ ਤੁਹਾਡੇ ਛੱਡੋ ਉਹਦੇ ਬਾਹਰ ਧਰਨਾ ਲਾਊਂ ਵੀ ਪੈਸੇ ਕਦੋਂ ਦੁਬਾਰਾ ਦੱਸ ਬਈ, ਸਿੱਧੀ ਜੀ ਗੱਲ ਆ।
ਸਰ, ਮੈਂ ਵੀ ਗੱਲ ਕਰਕੇ ਦੱਸ ਸਕਦੀ ਹਾਂ ਨਾ ਜੀ ਮੈਨੂੰ।
ਹਾਂ, ਦੱਸ ਇਹਨਾਂ ਦੇ ਪੈਸੇ। ਕੁਲਵਿੰਦਰ ਬਿੱਲੇ ਦੇ ਬਾਹਰ 'ਚ ਵੀ ਧਰਨਾ ਲੱਗੂ। ਕੁੜੀ ਗੱਲ ਇਦੋਂ ਮੈਂ ਤੁਹਾਡੇ ਪੱਖ 'ਚ ਸਟੈਂਡ ਲੈਤਾ, ਧਿਆਨ ਨਾਲ ਗੱਲ ਸੁਣ ਲਿਓ। ਮੈਂ ਇੱਥੇ ਗੱਲ ਬੋਲੀ ਆ ਨਾ ਤੇ ਮੇਰੇ ਪੱਖ ਇਹ ਖੜਨਾ ਪੈਣਾ ਜ਼ਬਾਨ ਤੇ।
ਖੜਾ ਆ,
ਜੇ ਕੋਈ ਕਚਹਿਰੀ ਦੇ ਵਿੱਚ ਖੜ ਕੇ ਤੂੰ ਤੂੰ ਕੀ ਲੱਗਦਾ ਇਹਨਾਂ ਦਾ?
ਵੀਰੇ, ਮੈਂ ਨਾਲ ਹੀ ਆ।
ਬਸ ਠੀਕ ਹੈ ਨਾ, ਬੰਦੇ ਵਾਲੀ ਗੱਲ ਆ, ਉਹ ਤੂੰ ਨਾਲ ਹੀ ਆ ਨਾ।
ਕੋਈ ਚੱਕਰ ਨਹੀਂ।
ਤੇ ਖਰਚ ਇਹਨਾਂ ਨੇ ਪੈਸੇ ਨਾ ਵਾਪਸ ਕਰੇ ਤਾਂ ਫਿਰ ਅਗਲੇ ਦਾ ਇਧਰੋਂ ਐਵੇਂ ਕਰਾਂਗੇ ਵੀ ਮਸ਼ਹੂਰੀ ਕਿਉਂ ਕਰੀ।
ਮੈਰਿਡ ਹੈ ਨਾ, ਉਦੋਂ ਮੇਰੇ ਸਹੁਰਿਆਂ ਨੇ ਮੇਰੇ ਪੈਸੇ ਭਰੇ ਨਾ, ਹੁਣ ਸਹੁਰੇ ਵੀ ਬੋਲਦੇ ਆ ਕਿ ਪੈਸੇ ਨਾ
ਕੋਈ ਨਾ, ਸਹੁਰਿਆਂ ਨੂੰ ਤੇਰੇ ਨੂੰ ਮੈਂ ਕਹਦੂੰ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਕੁਝ ਨਹੀਂ ਹੁੰਦਾ।
ਬਾਈ, ਮੈਂ ਤਾਂ ਲੋਨ ਲੈ ਕੇ ਭਰੇ ਸੀ ਬੇਟੇ ਦੇ।
ਤੇ ਮੈਂ ਉਹਨਾਂ ਨੂੰ ਮਿੰਨਤ ਕਰਨ ਨੂੰ, ਪਰ ਤੂੰ ਉਹਦਾ ਘਰ ਨਾ ਖਰਾਬ ਕਰ ਲਈ। ਕੁਝ ਨਹੀਂ ਕਹਿੰਦੇ ਤੇਰੇ ਸਹੁਰੇ, ਮੈਂ ਕਹਦੂੰਗਾ ਕੋਈ ਗੱਲ ਨਹੀਂ, ਠੱਗੀ ਹੋ ਗਈ, ਪੈਸੇ ਤੇਰੇ ਵਾਪਸ ਹਰ ਹਾਲਤ 'ਚ ਕਰਾਵਾਂਗੇ। ਠੀਕ ਆ ਨਾ ਗੱਲ? ਚਾਹੇ ਜੋ ਮਰਜ਼ੀ ਹੋ ਜੇ। ਐ ਰਿਸ਼ਤੇ ਟੁੱਟਦੇ ਨੇ, ਦੇਖ ਲਓ ਪੰਜਾਬ ਦੇ ਲੋਕੋ, ਆਹ ਦੇਖ ਲਓ, ਐ ਘਰਾਂ ਦੇ ਘਰ ਇਹਨਾਂ ਨੇ ਖਰਾਬ ਕਰਤੇ ਏਜੰਟਾਂ ਨੇ, ਘਰਾਂ ਦੇ ਘਰ।
ਰੋਣਾ ਬਾਈ, ਕੁਛ ਨਹੀਂ ਹੁੰਦਾ।
ਘਰਾਂ ਦੇ ਘਰ ਇਹਨਾਂ ਨੇ ਖਰਾਬ ਕਰਤੇ ਇਹਨਾਂ ਨੇ ਸਾਰੇ। ਕਿੱਥੋਂ ਵਾਲਾ ਨੇ ਇਹ?
ਇੱਥੋਂ ਦਾ ਹੈ, ਮੋਹਾਲੀ ਦਾ, ਇੱਕ ਸੌ ਨੌ ਰਾਏਪੁਰ ਕਲਾਂ।
ਹੈ।
ਵੀਹ ਲੱਖ ਸਤਾਰਾਂ ਹਜ਼ਾਰ ਰੁਪਏ ਲਏ ਇੱਕੋ ਏਜੰਟ ਦੇ, ਵੀਹ ਲੱਖ ਸਤਾਰਾਂ ਹਜ਼ਾਰ ਰੁਪਏ ਲਏ।
ਲਾਓ ਫੋਨ ਲਾਓ।
ਆਸਟ੍ਰੇਲੀਆ ਫੋਨ ਹੀ ਨੀ ਚੱਕਦਾ, ਮੈਨੂੰ ਧਮਕੀਆਂ ਦਿੰਦਾ। ਉੱਤੋਂ ਮੈਂ ਫੋਨ ਕਰਿਆ ਉਹਨੂੰ, ਮੈਨੂੰ ਕਹਿੰਦਾ ਗੋਲੀ ਮਾਰ ਦੇ।
ਆ ਸੀਐਮ ਸਾਹਿਬ
ਵਿੱਚ ਹੀ ਜਾਣਗੇ ਗਾਇਕ ਗੂਕ ਸਾਰੇ, ਹੁਣ ਐਂ ਠੀਕ ਆਊ ਕੰਮ। ਇਹ ਕੰਮ ਐ ਨਹੀਂ ਸੂਤ ਆਉਣ ਵਾਲਾ, ਜਿਵੇਂ ਤੁਸੀਂ ਕਹਿੰਦੇ ਹੋ ਨਾ ਸਾਰੇ, ਕੋਈ ਕਿਸੇ ਨੂੰ ਬਖਸ਼ਣਾ ਨਹੀਂ ਹੈਗਾ।
ਆ ਇੱਕ ਸੀਐਮ ਨੂੰ ਚਿੱਠੀ ਲਿਖੀ ਜੀ, ਆਹ ਲਾਈਨ ਪੜ੍ਹ ਕੇ ਦੇਖਿਓ, ਚਲੋ ਆਹ ਲਾਈਨ ਪਿੱਛੇ
ਲੈ ਲਿਆਓ ਜਿਹੜਾ ਹੋਰ ਵੀ ਆ ਕੋਈ। ਇੱਕ ਮਿੰਟ ਖੜ ਜਾਓ। ਲੈ ਕੁੜੀ, ਇੱਕ ਮਿੰਟ, ਤੈਨੂੰ ਰੋਣ ਦੀ ਲੋੜ ਨਹੀਂ, ਤੂੰ ਕੋਈ ਨਹੀਂ ਰੋਣਾ। ਇੱਕ ਮਿੰਟ ਖੜ ਜਾ ਯਾਰ, ਚੁੱਪ ਕਰ ਜਾਓ ਯਾਰ, ਇੱਕ ਮਿੰਟ ਚੁੱਪ। ਗੱਲ ਤਾਂ ਹੁਣ ਲੈ, ਤੇਰਾ ਕੰਮ ਹੋਊਗਾ। ਉਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਸੁਣ ਲਓ ਧਿਆਨ ਨਾਲ ਗੱਲ, ਜਦੋਂ ਵੱਡਾ ਬੰਦੇ ਦਾ ਨਾਂ ਆਉਂਦਾ ਨਾ ਵੀ ਮੇਰਾ ਨਾਂ ਖਰਾਬ ਹੁੰਦਾ, ਉਦੋਂ ਪਤਾ ਲੱਗਦਾ। ਸਹੀ ਗੱਲ ਹੈ। ਤੁਸੀਂ ਨਾ ਕੌਣ ਹੈ? ਹਾਂ ਭੈਣੇ, ਹੈਲੋ।
ਹਾਂਜੀ, ਗੁੱਡ ਮਾਰਨਿੰਗ ਸਰ।
ਭਾਨਾ ਸਿੱਧੂ ਬੋਲਦਾ। ਕਦੋਂ ਆ ਕੁੜੀਆਂ ਅੱਜ ਫੇਰ ਆਈਆਂ ਨੇਗੀਆਂ ਪੈਸੇ ਵਾਲੀਆਂ? ਹਰਜੀਤ ਕੌਰ। ਲੈ ਬੋਲ ਕਰ।
ਹਰਜੀਤ ਕੌਰ, ਚਾਰ ਜਾਣਿਆਂ ਦੀਆਂ ਫਾਈਲਾਂ ਸੀਗੀਆਂ।
ਕਰ
ਕਰੋ ਪੈਸੇ ਵਾਪਸ ਸਾਡੇ।
ਬੋਲਣਾ ਕੀ ਹੈ ਇਹਨਾਂ ਨੇ? ਬੋਲਣਾ ਨਹੀਂ। ਕੱਲ ਇਹਨਾਂ ਨੇ ਕਿਹਾ, ਮੈਂ ਉਹਨੂੰ ਵੀ ਕਹਤਾ ਸੀ ਨਾ ਕੱਲ, ਡੀਐਸਪੀ ਨੂੰ ਵੀ ਕਿਹਾ ਸੀ ਨਾ, ਉਹ ਐਪਲੀਕੇਸ਼ਨ ਤੁਸੀਂ ਦੇ ਆਈ ਆ?
ਵੀਰੇ ਦੇ ਕੇ ਤਾਂ ਉਹ ਕਹਿੰਦੇ ਨਾ ਜਿੱਥੇ ਤੁਹਾਡੇ ਨਾਲ ਉਹ ਹੋਇਆ ਵਾ ਧੱਕਾ ਵੀ ਉੱਥੇ ਦੇ ਕੇ ਆਓ।
ਚੱਲਣ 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 ਕੋਈ ਨਾ, ਇਹਨਾਂ ਕੋਲੇ ਸਾਰੀਆਂ ਗੱਲਾਂ ਕੱਲ ਨੂੰ ਦਫ਼ਤਰ 'ਚ ਗਈਆਂ ਸੀ ਕੱਲ ਦਫ਼ਤਰ 'ਚ?
ਲਗਵਾ ਲਈ ਸੀਗੀ ਆਪਣੀ। ਹਾਂਜੀ, ਉੱਥੇ।
ਕੀ ਕਹਿੰਦੇ, ਕੀ ਕਹਿੰਦੇ ਕਦੋਂ
ਉੱਥੇ ਉਹ ਕਹਿੰਦੇ ਦੋ ਦਿਨ ਦੇ ਦਿਓ ਸਾਨੂੰ।
ਦੋ ਦਿਨ ਕੋਈ ਗੱਲ ਨਹੀਂ, ਕੱਲ ਨੂੰ ਪਰਸੋਂ ਨੂੰ ਫੇਰ ਵੱਜੋ।
ਠੀਕ ਹੈ ਜੀ।
ਕੱਲ ਨੂੰ ਫੇਰ ਦੱਬੋ ਦਫ਼ਤਰ, ਠੀਕ ਹੈ ਨਾ? ਕੱਲ ਕੱਲ ਨੂੰ ਦਫ਼ਤਰ ਫੇਰ ਜਾਓ, ਜਾਓ ਬਸ। ਇੱਕ ਕਰੋ ਕਿ ਅਸੀਂ ਦੋ ਇੱਕ ਦੋ ਦਿਨ ਤੋਂ ਬਾਅਦ ਟਾਈਮ ਨਹੀਂ ਦੇਣਾ ਕਿਸੇ ਨੂੰ ਵੀ, ਇੱਕ ਦੋ ਦਿਨ ਤੋਂ ਬਾਅਦ ਟਾਈਮ ਦੇਣਾ ਹੀ ਦੇਣਾ।
ਅੱਜ ਹੱਥ ਲਾਉਣਗੇ ਪਰਚਾ ਕਰਾ ਦਿਓ ਜੇ।
ਹਾਂ
ਵੀਰੇ ਸਾਨੂੰ ਕਹਿੰਦੇ ਪਰਚਾ ਕਰਾਉਣਾ।
ਪਰਚਾ ਵੀ ਕਰਕੇ ਗ੍ਰਿਫਤਾਰ ਨਹੀਂ ਕਰਦੇ।
ਯਾਰ ਪਰਚਾ, ਇੱਕ ਮਿੰਟ ਸੁਣ ਲਓ ਧਿਆਨ ਨਾਲ ਗੱਲ, ਇੱਕ ਮਿੰਟ, ਇੱਕ ਮਿੰਟ, ਚੱਕ ਚੱਕ, ਇੱਕ ਮਿੰਟ। ਹੈਲੋ। ਹੈਲੋ। ਹਾਂ ਭੈਣੇ, ਲਾ ਵੀ ਕਰ ਗੱਲ।
ਹੈਲੋ।
ਕਦੋਂ ਪੈਸੇ ਵਾਪਸ ਕਰੋਗੇ?
ਪੈਸੇ ਵਾਪਸ ਕਰਾਂਗੇ?
ਨਾ ਨਾ ਨਾ, ਅਪਰੂਵ ਦਾ ਕੋਈ ਚੱਕਰ ਨਹੀਂ। ਦੋ ਸਾਲ ਹੋ ਗਏ। ਚੁੱਪ ਕਰ ਯਾਰ, ਇੱਕ ਮਿੰਟ ਗੱਲ ਸੁਣ ਲੈਂਦੇ। ਕਦੋਂ ਕਦੋਂ ਪੈਸੇ ਵਾਪਸ ਕਰੋਗੇ? ਨਾ ਨਾ, ਮੇਰੀ ਸੁਣ ਮੇਰੀ ਗੱਲ, ਤੁਹਾਨੂੰ ਦਿਨ ਦਸ ਨੇ ਭੈਣ ਮੇਰੀਏ। ਕੁਲਵਿੰਦਰ ਬਿੱਲੇ ਨੇ ਤੁਹਾਡੀ ਐਡ ਕਰੀ ਆ, ਮੈਂ ਕੁਲਵਿੰਦਰ ਬਿੱਲੇ ਨੂੰ ਹੀ ਫੋਨ ਲਾਉਂਗਾ। ਨਹੀਂ, ਮੇਰੀ ਗੱਲ ਸੁਣ, ਦਸ ਦਿਨਾਂ ਤੋਂ ਪਹਿਲਾਂ ਪਹਿਲਾਂ, ਦੋ ਸਾਲ ਹੋ ਗਏ, ਦੋ ਸਾਲ, ਦੋ ਸਾਲਾਂ ਦੀ ਪੇਮੈਂਟ ਕਿਉਂ ਨਹੀਂ ਵਾਪਸ ਹੋਈ ਅਜੇ?
ਸਰ ਦੋ ਸਾਲ ਦੀ ਤਾਂ ਸਾਡੇ ਕੋਲ ਹੈ ਵੀ ਨਹੀਂ।
ਕਿੰਨੇ ਟਾਈਮ ਦੀ ਕੁੜੀ?
ਅਕਾਊਂਟ 'ਚ ਟ੍ਰਾਂਸਫਰ ਹੈ ਜੀ ਉਹ।
ਅਕਾਊਂਟ 'ਚ ਟ੍ਰਾਂਸਫਰ ਹੈ, ਅਕਾਊਂਟ 'ਚ ਟ੍ਰਾਂਸ ਦਸ ਦਿਨਾਂ ਤੋਂ ਪਹਿਲਾਂ ਨਹੀਂ, ਮੈਂ ਤੁਹਾਡੇ ਬਾਹਰ ਧਰਨਾ ਲਾਊਂ, ਬਸ ਗੱਲ ਖਤਮ ਹੈ। ਮੈਂ ਧਰਨਾ ਲਾਉਂਗਾ, ਇਹ ਦਸ ਦਿਨਾਂ ਤੋਂ ਪਹਿਲਾਂ ਪਹਿਲਾਂ ਦੀ ਪੇਮੈਂਟ ਵਾਪਸ ਨਾ ਕਰੀ, ਬਸ ਗੱਲ ਖਤਮ ਹੈ। ਨਾ ਕੋਈ ਅਪ੍ਰੈਲ ਐਂਡ ਉਂਡ ਦਾ ਨਹੀਂ ਕੋਈ ਚੱਕਰ ਹੈਗਾ।
ਮਾਰਚ ਦੇ ਪਹਿਲੇ ਵੀ ਕਿਹਾ ਸੀ ਇਹਨਾਂ ਨੇ।
ਹੁਣ ਹੁਣ ਪੈਸੇ ਵਾਪਸ ਕਰੋ। ਇਹਦਾ ਇਹਦਾ ਕੁੜੀ ਦਾ ਇਹਨੂੰ ਇਹਦਾ ਇਹਦਾ ਰਿਸ਼ਤਾ ਟੁੱਟਣ ਨੂੰ ਤਿਆਰ ਆ, ਇਹਦਾ ਰਿਸ਼ਤਾ ਟੁੱਟਣ ਨੂੰ ਤਿਆਰ ਆ। ਭਾਈ ਸਾਹਿਬ, ਕੁੜੀ ਨੂੰ ਘਰੋਂ ਕੱਢੀ ਜਾਂਦੇ ਨੇਗੇ। ਅਗਲਾ ਅਗਲਾ ਘਰ ਉੱਜੜ ਜੂਗਾ ਇਹਦਾ।
ਸਰ ਤਾਂ ਫਿਰ ਇੱਧਰ ਤਾਂ ਆਪਾਂ ਅਰੇਂਜਮੈਂਟ
ਨਾ, ਇਹ ਅਪਰੂਵਲ ਅਪਰੂਵਲ ਨਹੀਂ, ਹੁਣ ਕਰੋ ਵਾਪਸ ਪਹਿਲਾਂ। ਅਪਰੂਵਲ ਅਪਰੂਵਲ ਨਹੀਂ, ਹੁਣ ਕਰੋ ਵਾਪਸ।
ਚਾਰ ਚਾਰ ਜਣਾਂ ਦੇ ਵੀਰੇ
ਕੁੜੀਏ ਦਸ ਦਿਨਾਂ ਤੋਂ, ਕੱਲ ਨੂੰ ਕੱਲ ਨੂੰ ਦਫ਼ਤਰ ਦੇ ਵਿੱਚ ਆਉਂਦੀ ਆ ਤੁਹਾਡੇ ਕੋਲੇ, ਕੱਲ ਨੂੰ ਤੁਹਾਡੇ ਦਫ਼ਤਰ ਹੋਰ ਕਿੱਥੇ ਨੇ?
ਦਫ਼ਤਰ ਬੰਦ ਹੈ ਇਹਨਾਂ ਦਾ।
ਬੰਦ ਆ ਇਹਨਾਂ ਦਾ ਹੀ, ਸਤਾਰਾਂ ਚ ਜਾਂਦੇ ਆ ਅਸੀਂ, ਦਫ਼ਤਰ ਬੰਦ ਹੁੰਦਾ।
ਬਾ ਆਪਾਂ ਮੈਂ ਕੁਲਵਿੰਦਰ ਬਿੱਲੂ ਨੂੰ ਫੋਨ ਲਾਉਣਾ ਮੈਂ ਮੈਂ ਨੰਬਰ ਲੈ ਕੇ ਨਾ, ਮੈਂ ਕੋਈ ਨਹੀਂ ਤੇਰੇ ਮੈਂ ਲਾਉਂਗਾ ਧਰਨਾ ਜੇ ਉਹਨੇ ਮਸ਼ਹੂਰੀ ਕਰੀ। ਦਸ ਦਿਨਾਂ ਤੋਂ ਪਹਿਲਾਂ ਪਹਿਲਾਂ ਪੈਸਾ ਵਾਪਸ ਕਰੋ ਉਹਨਾਂ ਦੇ, ਕੋਈ ਅਪਰੂਵਲ ਅਪਰੂਵਲ ਨਹੀਂ ਕਰਨੀ।
ਬਾਈ ਗੱਲ ਕਰਿਓ।
ਹੈਲੋ।
ਕਦੋਂ ਪੈਸੇ ਵਾਪਸ ਕਰੇਗਾ ਕੁੜੀਆਂ ਦੇ ਭਾਈ?
ਵੀਰੇ, ਕਰਨ ਢੀਂਡਸਾ ਬਦਤਮੀਜ਼ੀ ਕਰਦਾ ਸਾਡੇ ਨਾਲ।
ਵੀਰੇ, ਬਾਉਂਸਰ ਸਾਡੇ ਤੇ।
ਇੱਕ ਮਿੰਟ। ਇੱਕ ਮਿੰਟ ਗੱਲ ਸੁਣ ਓਏ, ਐਡਾ ਤੂੰ ਕਿੱਡਾ ਕੁ ਵੱਡਾ ਮਰਦਾਂ, ਤੂੰ ਕੁੜੀਆਂ ਦੇ ਬਾਉਂਸਰ ਬੁਲਾਉਣਾ
ਹੈ? ਜੇ ਕੁੜੀਆਂ ਆ ਕੇ ਮੇਰੀ ਧੀਆਂ ਨੂੰ ਮਾੜਾ ਬੋਲਣਗੀਆਂ?
ਨਹੀਂ, ਧੀਆਂ ਨੂੰ ਤੂੰ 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 ਐਵੇਂ ਧੀਆਂ ਦੇ ਪੈਸੇ ਨਹੀਂ ਦੇਣੇ ਤੂੰ? ਧੀਆਂ ਦੇ ਪੈਸੇ ਨਹੀਂ ਦੇਣੇ ਤੂੰ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।